ਮਿਲ ਗਿਆ ਆ, ਇੱਕੋ ਹੀ ਪਿਆ ਆ, ਬਾਕੀ ਆ ਵੀ ਇੱਕ ਹੈਗਾ ਆ।
ਪਹਿਲਾਂ ਕੋਲਡ ਡਰਿੰਕ ਪੀਣੀ, ਫਿਰ ਚਾਹ ਪੀਣੀ ਆਈ ਹੈ ਨਾ, ਪੁੱਠੇ ਕੰਮ ਨਹੀਂ ਚੱਲੇ।
ਕੰਪਲੀਮੈਂਟਰੀ ਸਾਨੂੰ ਨਾਲ ਚਿਪਸ ਤੇ ਡਰਿੰਕ ਮਿਲਦੀ ਆ। ਚਿਪਸ ਮੈਂ ਖਾ ਲਏ ਆ, ਵਿੱਕੀ ਨੇ ਬਰਗਰ ਵੀ ਖਾ। ਇਹਦੀਆਂ ਲਾਈਟਸ ਵੀ ਜਗਦੀਆਂ, ਇੰਨੀ ਸੋਹਣੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Welcome back to our new vlog.
ਅਸੀਂ ਚੱਲੇ ਅੱਜ ਮਾਰਕੀਟ।
ਸ਼ਾਪਿੰਗ ਸੈਂਟਰ ਸ਼ਾਪਿੰਗ ਕਰਨ ਵਾਸਤੇ। ਅੱਜ ਸੰਡੇ ਆ। ਅੱਜ ਅਸੀਂ ਚੱਲੇ ਸ਼ਾਪਿੰਗ ਸੈਂਟਰ, ਥੋੜਾ ਜਿਹਾ ਜ਼ਰੂਰੀ ਸਮਾਨ ਲੈਣਾ ਸੀ ਤੇ ਇਸ ਕਰਕੇ ਅਸੀਂ ਜਾ ਰਹੇ ਹਾਂ ਅੱਜ ਸ਼ਾਪਿੰਗ। ਇੱਕ ਲੈਣਾ ਸੀ ਬਲੈਂਡਰ, ਵਿਵਾਨ ਵਾਸਤੇ ਖਿਚੜੀ ਵਗੈਰਾ ਬਣਾਉਣੀ ਹੁੰਦੀ ਆ ਤੇ ਵਿਵਾਨ ਵਾਸਤੇ ਪਿਊਰੀ ਵਗੈਰਾ ਬਣਾਉਣੀ ਹੁੰਦੀ, ਫਰੂਟ ਪਿਊਰੀ। ਸੋ ਮੈਨੂੰ ਗ੍ਰਾਈਂਡ ਕਰਨ ਲਈ ਬਲੈਂਡਰ ਦੀ ਜ਼ਰੂਰਤ ਆ। ਮਿਕਸਰ ਗ੍ਰਾਈਂਡਰ ਜਿਹੜਾ ਹੁੰਦਾ, ਉਹ ਲੈਣਾ ਇੱਕ। ਪਹੁੰਚ ਗਏ ਆ, ਕਾਰ ਪਾਰਕ ਕਰਾਂਗੇ। ਸੋ ਇਸ ਤੋਂ ਬਾਅਦ ਇੱਥੇ ਅਸੀਂ ਆਰਗੋਸ ਆ ਹੈਗੀ ਆ ਇੱਥੇ ਸੁਪਰਮਾਰਕਟ। ਸੋ ਇੱਥੋਂ ਸ਼ਾਇਦ ਮੇਬੀ ਮਿਲ ਜਵੇ ਸਾਨੂੰ ਬਲੈਂਡਰ ਤੇ ਇੱਥੇ ਅਸੀਂ ਪਹਿਲਾਂ ਚੈੱਕ ਕਰਾਂਗੇ ਆਰਗੋਸ, ਫਿਰ ਦੇਖਦੇ ਹਾਂ ਕਿੱਥੋਂ ਮਿਲਦਾ ਹੈ। ਸੋ ਕਾਰ ਪਾਰਕ ਕਰਤੀ ਆ, ਵਿਵਾਨ ਸੌਂ ਗਿਆ ਆ। ਵਿਵਾਨ ਨੂੰ ਅਸੀਂ ਇੱਦਾਂ ਹੀ ਪਾ ਲਵਾਂਗੇ ਪ੍ਰੈਮ ਦੇ ਵਿੱਚ। ਚਲੀਏ।
ਤੁਸੀਂ ਇੱਕ ਮਿੰਟ ਦੇਖ ਕੇ ਆਓ ਪਹਿਲਾਂ, ਮੇਰੇ ਹਿਸਾਬ ਨਾਲ ਇੱਥੋਂ ਤਾਂ ਆਰਡਰ ਕਰਨਾ ਪੈਂਦਾ ਹੁੰਦਾ ਕੁਝ।
ਲਓ ਜੀ, ਅਸੀਂ ਆਰਗੋਜ਼ ਨਹੀਂ ਗਏ ਕਿਉਂਕਿ ਉੱਥੇ ਪਹਿਲਾਂ ਆਰਡਰ ਕਰਨਾ ਪੈਂਦਾ ਆ, ਫਿਰ ਉਸ ਤੋਂ ਬਾਅਦ ਸਾਡਾ ਆਰਡਰ ਉਹ ਪਾਉਗੇ, ਫਿਰ ਅਸੀਂ ਕਲੈਕਟ ਕਰਨ ਆਵਾਂਗੇ, ਸਾਨੂੰ ਇਨਫੋਰਮ ਕਰਨਗੇ। ਤੇ ਸੋ ਇਸ ਕਰਕੇ ਉਹਨਾਂ ਨੇ ਇੱਦਾਂ ਕਿਹਾ, ਸੋ ਇਸ ਕਰਕੇ ਅਸੀਂ ਉੱਥੇ ਵਾਪਸ ਆ ਗਏ। ਹੁਣ ਅਸੀਂ ਜਾਵਾਂਗੇ ਆਸਦਾ ਲਿਵਿੰਗ। ਆਸਦਾ ਲਿਵਿੰਗ ਚੋਂ ਮਿਲ ਸਕਦਾ, ਉੱਥੇ ਅਸੀਂ ਚੈੱਕ ਕਰਦੇ ਹਾਂ, ਅਗਰ ਮਿਲ ਗਿਆ ਤਾਂ। ਆਸਦਾ ਲਿਵਿੰਗ ਵੀ ਆ ਸਾਡੇ ਸਾਹਮਣੇ ਹੀ ਆ। ਸੋ ਇੱਥੇ ਜਾਵਾਂਗੇ, ਇੱਥੇ ਚੈੱਕ ਕਰਦੇ ਹਾਂ। ਲਓ ਜੀ, ਅਸੀਂ ਹੁਣ ਆਸਦਾ ਲਿਵਿੰਗ ਆ ਗਏ ਆ ਤੇ ਉੱਪਰ ਜਾਵਾਂਗੇ। ਆਹ ਫੋਨ ਫੜਿਓ ਆਪਣਾ। ਉੱਪਰ ਆ ਸਾਰਾ ਇਲੈਕਟ੍ਰੀਕਲ ਸਮਾਨ ਤੇ ਉੱਪਰ ਚੈੱਕ ਕਰਦੇ ਆ ਜਾ ਕੇ। ਵਿਵਾਨ ਸੌਂ ਗਿਆ ਆ। ਲਓ ਜੀ, ਬਲੈਂਡਰ ਮਿਲ ਗਿਆ ਆ, ਇੱਕੋ ਹੀ ਪਿਆ ਆ, ਬਾਕੀ ਆ ਵੀ ਇੱਕ ਹੈਗਾ ਆ, ਪਰ ਇਹ ਸਾਨੂੰ ਪਸੰਦ ਨਹੀਂ। ਇੱਕ ਇਹ ਆ ਤੇ ਇੱਕ ਇਹ ਆ। ਇਹ ਵਾਲਾ ਲੈਣ ਦਾ ਇਰਾਦਾ ਸਾਡਾ। ਆਇਆ ਪਸੰਦ?
ਮੈਂ ਵੀ ਲੈਣਾ।
ਕੀ ਲੈਣਾ?
ਤੂੰ ਜਾ ਉੱਧਰ, ਆਪਾਂ ਆਪੇ ਲੈ ਆਉਣੇ ਦੋਨਾਂ ਨੇ ਖਿਡੌਣੇ।
ਇੱਧਰ ਵਿੱਕੀ ਟੌਇਜ਼ ਦੇਖ ਰਹੇ ਵਿਵਾਨ ਵਾਸਤੇ, ਸਾਊਂਡ ਕਰ ਰਿਹਾ।
ਆ ਮੁੰਡੇ ਨੂੰ ਡਿਫੈਂਡਰ ਲੈ ਕੇ ਦੇਣਾ ਪੈਣਾ।
ਉਹ ਤੋਂ ਸਾਊਂਡ ਵਾਲੀ ਕੋਈ ਟੌਏ ਨਹੀਂ ਹੈਗਾ, ਅਸੀਂ ਸੋਚਿਆ ਸਾਊਂਡ ਵਾਲਾ ਟੌਏ ਇਹਨੂੰ ਲੈ ਦਈਏ। ਵਾਓ, ਉਹ ਵੀ ਉੱਠ ਗਿਆ, ਉਹ ਦੇਖਦਾ, ਉਹਨੂੰ ਪੁੱਛ ਲਓ।
ਆ ਦੇ ਯਾਰ, ਇਹ ਡਿਫੈਂਡਰ।
ਵਾਹ, ਕਿਹੜਾ ਲੈਣਾ? ਉਹ ਟੌਏ ਲੈਣਾ?
ਸਾਡੇ ਟੌਇਜ਼ ਲੱਗੇ ਹੋਏ ਆ।
ਆ ਤਾਂ ਆਪਾਂ ਲੈਣੀ ਆ, ਆਪਾਂ ਲੈ ਲਈ।
ਲੈ ਲਈ। ਫਾਈਨਲੀ ਸਾਨੂੰ ਸਾਰਾ ਸਮਾਨ ਮਿਲ ਗਿਆ। ਸਾਨੂੰ ਸਾਰਾ ਸਮਾਨ ਆਸਦਾ ਲਿਵਿੰਗ ਚੋਂ ਹੀ ਮਿਲ ਗਿਆ, ਜੋ ਕੁਝ ਵੀ ਮੈਂ ਲੈਣਾ ਸੀ। ਵਿਵਾਨ ਦਾ ਹੀ ਸੀ ਜ਼ਰੂਰੀ ਸਮਾਨ ਤੇ ਸਾਨੂੰ ਉੱਥੋਂ ਸਾਰਾ ਕੁਝ ਮਿਲ ਗਿਆ। ਹੁਣ ਅਸੀਂ ਚੱਲੇ ਆ, ਭੁੱਖ ਬਹੁਤ ਜ਼ਿਆਦਾ ਲੱਗੀ ਆ। ਹੁਣ ਅਸੀਂ ਬਰਗਰ ਖਾਵਾਂਗੇ, ਫਿਰ ਅਸੀਂ ਜਾਵਾਂਗੇ ਘਰ ਤੇ ਘਰ ਜਾ ਕੇ ਤੁਹਾਨੂੰ ਸਾਰਾ ਸਮਾਨ ਦਿਖਾਵਾਂਗੇ ਅਸੀਂ ਕੀ ਕੀ ਲਿਆ। ਬਾਰਿਸ਼ ਵੀ ਸਟਾਰਟ ਹੋ ਗਈ ਹੈ ਇੱਧਰ, ਮੌਸਮ ਚੈੱਕ ਕਰੋ, ਬਾਰਿਸ਼ ਸਟਾਰਟ ਹੋ ਗਈ ਆ। ਤੇ ਹੁਣ ਅਸੀਂ ਪਹਿਲਾਂ ਬਰਗਰ ਖਾਵਾਂਗੇ, ਫਿਰ ਅਸੀਂ ਜਾਵਾਂਗੇ ਘਰ। ਸੋ ਮਿਲਦੇ ਹਾਂ ਘਰ ਜਾ ਕੇ।
ਆਪਾਂ ਬਰਗਰ ਲਿਆ ਖਾ ਤੇ ਨਿਸ਼ਾ ਜੇ ਖਾ ਰਹੀ ਆ।
ਲਓ ਜੀ, ਬਰਗਰ ਆਪਾਂ ਨੂੰ ਲੱਗੇ ਖਾਣ, ਭੁੱਖ ਬਹੁਤ ਲੱਗੀ ਸੀ ਤੇ ਬਰਗਰ ਖਾ ਕੇ ਅਸੀਂ ਜਾਵਾਂਗੇ ਘਰ। ਘਰ ਜਾ ਕੇ ਫਿਰ ਅਸੀਂ ਪੀਵਾਂਗੇ ਚਾਹ।
ਪਹਿਲਾਂ ਕੋਲਡ ਡਰਿੰਕ ਪੀਣੀ, ਫਿਰ ਚਾਹ ਪੀਣੀ ਆਈ ਹੈ ਨਾ, ਪੁੱਠੇ ਕੰਮ ਨਿਸ਼ਾ ਦੇ।
ਕੰਪਲੀਮੈਂਟਰੀ ਸਾਨੂੰ ਨਾਲ ਚਿਪਸ ਤੇ ਡਰਿੰਕ ਮਿਲਦੀ ਆ। ਚਿਪਸ ਮੈਂ ਖਾ ਲਏ ਆ, ਵਿੱਕੀ ਨੇ ਬਰਗਰ ਵੀ ਖਾ ਲਿਆ ਤੇ ਚਿਪਸ ਵੀ ਖਾ ਲਏ। ਸੋ ਹੁਣ ਮੇਰਾ ਰਹਿ ਗਿਆ ਬਰਗਰ, ਮੈਂ ਵੀ ਖਾ ਲਵਾਂ ਫਿਰ। ਤੇ ਅਸੀਂ ਆਹ ਲਿਆਂਦੀ ਸੀ।
ਡਿਫੈਂਡਰ ਲੈਤੀ ਆ ਮੁੰਡੇ ਨੂੰ।
ਫੈਂਡਰ ਵਿਵਾਨ ਵਾਸਤੇ। ਇਹਨੂੰ ਹੁਣ ਅਸੀਂ ਓਪਨ ਕਰਦੇ ਪਏ ਆ, ਥੱਲੇ ਨਟ ਲੱਗੇ ਆ।
ਥੱਲੇ ਇਹਦੇ ਨਟ ਲੱਗੇ ਆ ਤੇ ਉੱਪਰ ਇਹਦੇ ਸੀਟਾਂ ਆ।
ਹਾਂ।
ਇਹਨੂੰ ਹੁਣ ਓਪਨ ਫਿਰ ਦਿਖਾਉਂਦੇ ਤੁਹਾਨੂੰ।
ਬੈਠੂਗਾ ਪਤਾ ਨਹੀਂ ਮੁੰਡਾ ਕਿੱਧਰ ਦੀ।
ਲਓ ਜੀ, ਹੁਣ ਅਸੀਂ ਘਰ ਆਏ ਸੀ ਤੇ ਘਰੇ ਹੁਣ ਅਸੀਂ ਸਮਾਨ ਰੱਖ ਕੇ ਤੇ ਅਸੀਂ ਹੁਣ ਚੱਲੇ ਹਾਂ ਦੁਬਾਰਾ ਗਰੋਸਰੀ ਕਰਨ। ਗਰੋਸਰੀ ਵੀ ਮੁੱਕੀ ਹੋਈ ਆ ਤੇ ਗਰੋਸਰੀ ਵੀ ਕਰਨੀ ਜ਼ਰੂਰੀ ਆ, ਇਸ ਕਰਕੇ। ਸੋ ਹੁਣ ਅਸੀਂ ਆ ਗਏ ਘਰੇ ਤੇ ਰਾਤ ਹੋ ਗਈ ਆ ਕਾਫੀ, ਸ਼ਾਮ ਦੇ 6 ਵੱਜ ਗਏ ਆ। ਮੈਂ ਹੌਲੀ ਇਸ ਲਈ ਬੋਲ ਰਹੀ ਹਾਂ ਕਿਉਂਕਿ ਵਿਵਾਨ ਸੁੱਤਾ ਆ, ਇਸ ਕਰਕੇ ਮੈਨੂੰ ਹੌਲੀ ਬੋਲਣਾ ਪੈ ਰਿਹਾ। ਅੱਜ ਸਾਡਾ ਸਾਰਾ ਦਿਨ ਬਾਹਰ ਸ਼ਾਪਿੰਗ ਤੇ ਗਰੋਸਰੀ ਤੇ ਹੀ ਨਿਕਲ ਗਿਆ ਕਿਉਂਕਿ ਦਿਨ ਛੋਟੇ ਆ ਤੇ ਸਟੋਰਸ ਵੀ ਜਲਦੀ ਬੰਦ ਹੋ ਜਾਂਦੇ ਆ। ਸਮਾਨ ਵੀ ਕਾਫੀ ਲੈਣ ਵਾਲਾ ਸੀ ਤੇ ਇਸ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਅਸੀਂ ਕੀ ਕੀ ਲਿਆ। ਤੇ ਸੋ ਮੈਂ ਇੱਥੇ ਹੀ ਰੱਖਿਆ ਆ ਸਮਾਨ। ਇਹ ਜਿਹੜਾ ਬਲੈਂਡਰ ਅਸੀਂ ਲੈ ਕੇ ਆਏ ਸੀ, ਇਹ ਬਲੈਂਡਰ ਲਿਆ, ਇਹਨੂੰ ਮੈਂ ਓਪਨ ਕਰੂੰਗੀ, ਓਪਨ ਕਰਕੇ ਦਿਖਾਉਂਦੀ ਹਾਂ ਤੁਹਾਨੂੰ ਫਿਰ। ਤੇ ਆਹ ਇੱਕ ਲਏ ਮੈਂ ਹੈਂਡ ਟਾਵਲ ਵਿਵਾਨ ਵਾਸਤੇ, ਵਿਵਾਨ ਵਾਸਤੇ ਲਏ ਆ ਦੋ ਹੈਂਡ ਟਾਵਲ ਵਿਵਾਨ ਦਾ ਫੇਸ ਵਗੈਰਾ ਕਲੀਨ ਕਰਨ ਲਈ। ਤੇ ਇੱਕ ਆਹ ਲਈ ਵਿਵਾਨ ਦੀ ਟੋਏ ਜਿਹੜੀ ਕਿ ਓਪਨ ਕਰਤੀ ਸੀ ਉਹਦੇ ਡੈਡਾ ਨੇ। ਇਹ ਇੱਦਾਂ ਚੱਲਦੀ, ਸਾਊਂਡ ਕਰਦੀ ਆ, ਉਹਦੇ ਡੋਰਸ ਜਿਹੜੇ ਓਪਨ ਹੁੰਦੇ ਆ, ਪਰ ਮੈਂ ਚਲਾਉਂਗੀ ਨਹੀਂ ਕਿਉਂਕਿ ਵਿਵਾਨ ਸੌਂ ਰਿਹਾ, ਉਹਨੇ ਉੱਠ ਜਾਣਾ, ਇਸ ਕਰਕੇ ਮੈਂ ਨੀਚੇ ਹੀ ਬੈਠੀ ਹਾਂ। ਸੋ ਇਹ ਕਾਰ ਲਈ ਉਹਦੇ ਪਾਪਾ ਨੇ ਉਹਦੇ ਵਾਸਤੇ। ਮੋਸਟਲੀ ਅਸੀਂ ਵਿਵਾਨ ਵਾਸਤੇ ਸਮਾਨ ਲੈਣ ਗਏ ਸੀ। ਤੇ ਇਹ ਮੈਂ ਇੱਕ ਲਿਆ ਉਹਦੇ ਵਾਸਤੇ ਫੂਡ ਫੀਡਰ, ਨਿੱਪਲ ਜਿਹੀ ਆ, ਫੂਡ ਫੀਡਰ ਆ। ਇਹਦੇ ਵਿੱਚ ਅਸੀਂ ਫਰੂਟ ਪਿਊਰੀ ਪਾ ਕੇ ਪਿੱਛੋਂ ਦੀ ਸਕਵੀਜ਼ ਹੋ ਜਾਂਦਾ ਇੱਦਾਂ, ਤੇ ਇਹਦੇ ਮੂਹਰੇ ਇੱਦਾਂ ਹੋਲ ਜਿਹੇ ਹੋਏ ਆ। ਇਹ ਪਾ ਕੇ ਇਹਨੂੰ ਇਹਦੇ ਵਿੱਚ ਅਸੀਂ ਫਰੂਟ ਪਾ ਕੇ, ਪਿਊਰੀ ਪਾ ਕੇ ਇਹਨੂੰ ਦੇ ਸਕਦੇ ਹਾਂ ਆਰਾਮ ਨਾਲ, ਖਾਈ ਜਾਊਗਾ ਨਾ। ਸੋ ਇਹ ਵੀ ਮੈਂ ਓਪਨ ਕਰਕੇ ਵਾਸ਼ ਕਰਕੇ ਫਿਰ ਦਊਂਗੀ। ਸੋ ਇੱਕ ਇਹ ਬਾਊਲ ਲਈ ਆ ਵਿਵਾਨ ਵਾਸਤੇ, ਪਲਾਸਟਿਕ ਦੀ ਬਾਊਲ, ਮੈਨੂੰ ਪਿਆਰੀ ਲੱਗੀ, ਸੋਹਣੀ ਲੱਗੀ, ਇਸ ਲਈ ਮੈਂ ਲੈ ਲਈ। ਠੀਕ ਆ। ਸੋ ਇੱਕ ਆ ਇਹਦੇ ਡੈਡਾ ਨੇ, ਵਿੱਕੀ ਨੇ ਲਿਆ brush. I don't know why he bought this brush, I don't know, but ਉਹਨਾਂ ਨੇ ਲਿਆ ਆ, ਪਤਾ ਨਹੀਂ ਕਿਉਂ ਲਿਆ ਉਹਨਾਂ ਨੇ ਲਿਆ। ਬਾਕੀ ਇਹ ਵਿੱਕੀ ਦੀਆਂ ਸੌਕਸ ਆ, ਇਹ ਸਾਰੀਆਂ ਓਪਨ ਕਰਤੀਆਂ, 6 ਪੇਅਰਸ ਸੀਗੇ, ਓਪਨ ਕਰ ਦਿੱਤੇ ਆ ਸਾਰੇ। ਸੋ ਇਹਨਾਂ ਨੂੰ ਵੀ ਮੈਂ ਇੱਧਰ ਸਾਈਡ 'ਤੇ ਰੱਖਾਂ। ਸੋ ਇੱਕ ਮੈਂ ਇਹ ਲਿਆ ਵਿਵਾਨ ਵਾਸਤੇ ਪੋਰਿਜ, ਹੋਲ ਗ੍ਰੇਨ ਪੋਰਿਜ ਆ ਫਰੂਟ ਦਾ, ਇਹ ਮੈਂ ਲਿਆ ਉਹਦੇ ਵਾਸਤੇ। ਲਓ ਜੀ, ਤਾਂ ਇਹ ਹੈਗਾ ਆ। ਸੋ ਇੱਦਾਂ 5 ਇਹਦੇ ਕੰਟੇਨਰ ਆ, ਮੇਬੀ 5 ਬਾਕਸਿਸ ਆ। ਇਹ ਆ ਇੱਕ, ਇੱਕ ਇਹ ਆ। ਸੋ ਮੇਨ ਜਿਹੜਾ ਇਹ ਆ। ਬਾਕੀ ਇਹ ਲਿਡ ਓਪਨ ਕਰਕੇ ਅਸੀਂ ਕਿਸੇ ਨਾਲ ਵੀ ਲਾ ਸਕਦੇ ਹਾਂ। ਹਾਂ। ਇੱਦਾਂ ਅਸੀਂ 5 ਬਾਕਸਿਸ ਆ। ਜਿਹੜਾ ਇਹ ਵਾਲੀ ਆ ਬਲੈਂਡਰ ਵਾਲਾ ਆ ਲਿਡ, ਕਿਸੇ ਨਾਲ ਵੀ ਲਗਾ ਸਕਦੇ ਹਾਂ। ਛੋਟੀ ਯੂਜ਼ ਕਰਨੀ ਛੋਟੀ ਨਾਲ, ਵੱਡੀ ਯੂਜ਼ ਕਰਨੀ ਵੱਡੀ ਦੇ ਨਾਲ। ਸੋ ਬਹੁਤ ਵਧੀਆ ਕੁਆਲਿਟੀ ਆ, ਬਹੁਤ ਵਧੀਆ ਚੀਜ਼ ਆ। ਸੋ ਇਹਦੀ ਵਾਇਰ ਆ, ਆਹ ਵਾਇਰ ਆ ਇਹਦੀ। ਸੋ ਇਹਦੇ ਵਿੱਚ ਹੋਊਗੀ ਨਾ ਮਸ਼ੀਨ।
ਤੇ ਸੋ ਜਦੋਂ ਵਿਵਾਨ ਉੱਠੂਗਾ ਫਿਰ ਚਲਾ ਕੇ ਦੇਖਾਂਗੇ। ਸੋ ਇਹ ਇੱਕ ਗਲਾਸ ਹੈਗਾ। ਗਾਈਜ਼, ਵਿਵਾਨ ਦੀ ਗੱਡੀ ਦੇਖਿਓ ਕਿੱਦਾਂ ਚੱਲਦੀ, ਮੈਂ ਚਲਾ ਕੇ ਦਿਖਾਉਂਦਾ। ਡੋਰ ਓਪਨ ਕਰੋ, ਸਾਊਂਡ ਹੁੰਦੀ। ਸੋ ਉਦੋਂ ਇਹ ਸੁੱਤਾ ਸੀ ਤੇ ਉਦੋਂ ਚਲਾ ਕੇ ਨਹੀਂ ਦੇਖੀ। ਸਾਰੇ ਡੋਰਸ ਇਹਦੇ ਓਪਨ ਹੋ ਜਾਂਦੇ ਆ। ਇਨਫੈਕਟ ਇਹ ਪਿੱਛੇ ਵਾਲਾ ਵੀ ਹੋ ਜਾਂਦਾ। ਦੇਖਿਓ ਮਾਂ, ਚਲਾ ਲਓ, ਵਿਵਾਨ ਲੱਗਾ ਚਲਾਉਣ। ਇਹਦੇ ਲਾਈਟਸ ਵੀ ਜਗਦੀਆਂ, ਇੰਨੀ ਸੋਹਣੀ ਆ। ਮੈਨੂੰ ਬੜਾ ਮਜ਼ਾ ਆ ਰਿਹਾ। ਸੋ ਚਲੋ ਜੀ, ਅੱਜ ਦੀ ਸ਼ਾਪਿੰਗ ਹੋ ਗਈ ਡਨ ਤੇ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਆ। ਵਿੱਕੀ ਆਪਣੇ ਫਰੈਂਡ ਨਾਲ ਗਏ ਆ ਬਾਹਰ ਤੇ ਇਸ ਵਲੋਗ ਨੂੰ ਅਸੀਂ ਹੁਣ ਮੈਂ ਇੱਥੇ ਹੀ ਐਂਡ ਕਰਦੀ ਹਾਂ। ਤੇ ਅਗਰ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਓ, ਸਪੋਰਟ ਜ਼ਰੂਰ ਕਰਿਓ। ਸੋ ਮਿਲਦੇ ਆ ਨਵੇਂ ਵਲੋਗ ਦੇ ਨਾਲ। Thank you.